ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਭੁੱਚੋ ਕਲਾਂ, ਭੁੱਚੋ ਮੰਡੀ ਇਹਦੇ ਬਿਲਕੁਲ ਨੇੜੇ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਨਿਰਮਲ ਸਿੰਘ ਦੇ ਘਰੋਂ ਅੱਜ ਇਹ ਵੀਡੀਓ ਜਿਹੜੀ ਸ਼ੂਟ ਕਰ ਰਹੇ ਆ। 13 ਵੱਛੀਆਂ ਆ ਦੋਸਤੋ ਵਿਕਰੀ ਵਾਲੀਆਂ, ਬੜੀਆਂ ਸੋਹਣੀਆਂ ਸੋਹਣੀਆਂ ਵੱਛੀਆਂ ਆ ਇਹਨਾਂ ਦੇ ਵਿੱਚ। ਹਰੇਕ ਭਰਾ ਨੇ ਆਪਦੀ ਪਸੰਦ ਦਾ ਪਸ਼ੂ ਖਰੀਦਣਾ ਹੁੰਦਾ ਤੇ ਤਸੱਲੀ ਕਰਨ ਦਾ ਉਹਦਾ ਹੱਕ ਹੁੰਦਾ। ਪਰ ਅੱਜ ਮੈਂ ਇਦਾਂ ਦੀਆਂ ਵੱਛੀਆਂ ਦਿਖਾ ਦੂੰਗਾ ਜਿਨ੍ਹਾਂ ਤੋਂ ਤੁਸੀਂ ਚੰਗੀਆਂ ਸਾਂਭਦੇ ਹੋ ਤਾਂ ਲਾਹਾ ਲੈ ਲਓਗੇ, ਕਿਉਂਕਿ ਇਹ ਸਾਰੀਆਂ ਜਿਹੜੀਆਂ ਗੱਭਣ ਉਸ ਰੁੱਤ 'ਚ ਹੋਣਗੀਆਂ, ਜਦੋਂ ਅੱਗੇ ਜਦੋਂ ਸੂਆ ਪੈਂਦਾ ਤੇ ਉਦੋਂ ਪੂਰੀ ਰੁੱਤ ਹੋਊਗੀ। ਮਤਲਬ ਇਸ ਉਮਰ ਦੇ ਵਿੱਚ ਇਹ ਬੱਚੇ ਇਸ ਟਾਈਮ ਦਿਸਦੇ ਆ ਸੋਹਣੇ ਸੋਹਣੇ ਨਗ। ਸੋ ਟੋਟਲ 13 ਵੱਛੀਆਂ, ਸਾਰੀਆਂ ਹੀ ਛੋਟੀ ਉਮਰ ਦੀਆਂ ਇਹ ਜਿਹੜੀਆਂ ਵੱਛੀਆਂ ਅੱਜ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਕੋਈ ਵੀ ਵੱਛੀ ਖਰੀਦਣ ਲੱਗਿਆਂ ਕੋਈ ਟੈਸਟ ਕਰਾਉਣ ਦੀ ਲੋੜ ਆ, ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕਰਵਾ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਪਰਲੇ ਪਾਸੇ ਤੋਂ ਸ਼ੁਰੂਆਤ ਕਰਾਂਗੇ ਦੋਸਤੋ ਤੇ ਇੱਕ ਇੱਕ ਕਰਕੇ ਸਾਰੇ ਹੀ ਨਗ ਤੋਰ ਕੇ ਦਿਖਾਉਂਦੇ ਜਾਵਾਂਗੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 13 ਵੱਛੀਆਂ ਆਪਾਂ ਦਿਖਾਉਣੀਆਂ, ਛੋਟੇ ਬੱਚੇ ਆ ਨਾ।
ਹਾਂਜੀ ਹਾਂਜੀ ਬਾਈ ਜੀ।
ਵੈਸੇ ਤਾਂ ਪੁੱਛਣ ਦੀ ਲੋੜ ਹੀ ਨਹੀਂ ਬਣਦੀ, ਪਰ ਉਹ ਸਾਰੀਆਂ ਖੀਰੀਆਂ ਹੀ ਹੋਣਗੀਆਂ ਨਾ।
ਸਾਰੀਆਂ ਖੀਰੀਆਂ ਜੀ। ਇਹਨਾਂ ਚ 9 ਬੱਚੇ ਹੈਗੇ ਜੀ ਆਪਣੇ ਹੈਗੇ ਜੀ ਫਾਰਮ ਦੇ।
ਠੀਕ ਹੈ।
ਪ੍ਰੋਪਰ ਉਹਨਾਂ ਦੀ ਵੀਡੀਓ ਹੈਗੀ ਆ।
ਅੱਛਾ, ਉੱਥੋਂ ਵੀਡੀਓ ਬਣਾ ਕੇ ਲਿਆਂਦੀ ਹੈ?
ਉੱਥੋਂ ਦੀ ਪ੍ਰੋਪਰ ਵੀਡੀਓ ਤੇ ਪ੍ਰੋਪਰ ਰਿਕਾਰਡ ਲਿਆ ਇਹਨਾਂ ਤੋਂ।
ਠੀਕ ਹੈ, ਤੋਰ ਦਈਏ ਇੱਕ ਇੱਕ ਕਰਕੇ ਬਈ, ਖੋਲੀ ਆ।
ਹਾਂਜੀ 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 ਹਾਂਜੀ।
ਸੋ ਦੋਸਤੋ, ਵਿੱਚੋਂ 9 ਨਗ ਬਾਈ ਕਹਿੰਦਾ ਵੀ ਮੈਂ 13 ਆ ਵੈਸੇ ਟੋਟਲ, 9 ਦੀ ਵੀਡੀਓ ਬਣਾ ਕੇ ਲਿਆਂਦੀ ਜਿੱਥੋਂ ਖਰੀਦੀਆਂ। ਤੁਸੀਂ ਢਾਂਚੇ ਖਰੀਦ ਲਿਓ, ਵਾਰ-ਵਾਰ ਇਹ ਬੇਨਤੀ ਕਰ ਦਈਦੀ ਹੈ ਵੀ ਤੁਸੀਂ ਢਾਂਚੇ ਖਰੀਦੋ, ਆਪਦੀ ਪਸੰਦ ਦਾ ਸੀਮਨ ਲਵਾਓ ਤੇ ਰਿਕਾਰਡ ਸਾਂਭਣਾ ਸ਼ੁਰੂ ਕਰ ਦਿਓ। ਵੱਛੀ ਦੇਖੋ ਪਹਿਲੇ ਨੰਬਰ ਤੇ, ਸੋਹਣਾ ਢਾਂਚਾ ਦੋਸਤੋ ਇਹਦਾ ਵੀ। ਛੋਟੀ ਉਮਰ ਆ, ਦੰਦ ਇਹਨਾਂ ਦੇ ਦੇਖਣ ਦੀ ਲੋੜ ਹੀ ਨਹੀਂ ਪੈਣੀ ਕਿਉਂਕਿ ਬੱਚੇ ਆ ਹਜੇ। ਸਟਰਕਚਰ ਇਹਦਾ ਤੁਸੀਂ ਦੇਖੋ, ਹਜੇ ਕੁਛ ਟਾਈਮ ਪਹਿਲਾਂ ਹੀ ਇਹ ਦੁੱਧ ਪੀਣੋਂ ਹਟੀ ਹੋਊਗੀ। ਲੈ ਚੱਲ ਬਈ ਨਿਰਮਲ ਬੰਨ੍ਹ ਦੇ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਵੱਛੀ ਦੇਖ ਲਓ। 2 ਨੰਬਰ ਤੇ ਫੇਰ ਵੱਛੀ ਬਾਈ ਤੋਰੂਗਾ। ਢਾਂਚਾ ਇਹਦਾ ਵੀ ਦੇਖੋ, ਬਾਹਰ ਥੋੜੀ ਧੁੱਪ ਹੈ ਤੇ HF ਨਸਲ ਇਹੋ ਜਿਹੀ ਹੈ ਵੀ ਇਹ ਛਾਂ ਨੂੰ ਜ਼ਿਆਦਾ ਪਸੰਦ ਕਰਦੀ ਹੈ, ਠੰਡ ਨੂੰ ਵੀ ਪਸੰਦ ਕਰਦੀ ਹੈ। ਵੱਛੀ ਤੁਸੀਂ ਇਹ ਵੀ ਦੇਖ ਸਕਦੇ ਹੋ। ਬਹੁਤੀਆਂ ਲੰਬੀਆਂ ਤੋਰਨ ਦੀ ਇਹਨਾਂ ਨੂੰ ਲੋੜ ਨਹੀਂ ਪੈਣੀ, ਇਸ ਤਰ੍ਹਾਂ ਹੀ ਤੁਹਾਨੂੰ ਇਹਨਾਂ ਦੇ ਢਾਂਚੇ ਦਿਖਾ ਦਿੰਨੇ ਆ। ਸੋ ਇਹ 2 ਨੰਬਰ ਦੇ ਉੱਤੇ ਦੇਖ ਸਕਦੇ ਹੋ ਤੁਸੀਂ। 3 ਨੰਬਰ ਤੇ ਫੇਰ ਵੱਛੀ ਬਾਈ ਖੋਲੂਗਾ ਤੋਰੂਗਾ।
ਇਹਨਾਂ ਸਿੰਗ ਲੇਟ ਦਿਖਾਏ ਥੋੜੀ।
ਠੀਕ ਹੈ। ਸੋ ਇਹਦੇ ਸਿੰਗ ਥੋੜੇ ਲੇਟ, ਮਤਲਬ ਹੁਣ ਹੀ ਦਾਗੇ ਆ, ਕਹਿ ਲਓ 15 ਕੁ ਦਿਨ ਪਹਿਲਾਂ ਦਾਗੇ ਹੋਣਗੇ। ਲੈ ਚਲੋ ਬਈ। ਸੋ ਕਈ ਭਰਾ ਥੋੜਾ ਵੱਡੀ ਉਮਰ ਚ ਆ ਕੇ ਬੱਚੇ ਦਾ ਸਿੰਗ ਦਗਾਉਂਦੇ ਆ, ਕਈ ਛੋਟੀ ਉਮਰ ਦੇ ਵਿੱਚ ਸਿੰਗ ਦਾਗ ਦਿੰਦੇ ਆ। ਇਦੋਂ ਅੱਗੇ ਇੱਕ ਵੱਛੀ ਦਿਖਾਉਣੀ ਹੈ ਤੁਹਾਨੂੰ। ਰੰਗ ਜ਼ਿਆਦਾ ਬਲੈਕ ਹੈ ਪਰ ਸਟਰਕਚਰ ਉੱਤੋਂ ਪੁੜਿਆਂ ਦੀ ਚੌੜਾਈ ਬੜੀ ਜ਼ਬਰਦਸਤ। ਤੋਰ ਦੇ ਬਈ। ਸੋ ਢਾਂਚਾ ਦੇਖਿਓ ਤੁਸੀਂ ਇਹਦਾ, ਸੰਭੀ ਬਹੁਤ ਆ ਦੋਸਤੋ। ਇਹ ਫਾਰਮ ਦੇ ਵਿੱਚੋਂ ਜਿਹੜੀਆਂ ਵੱਛੀਆਂ ਬਾਈ ਨੇ ਕਿਹਾ ਸੀ ਉਹਨਾਂ ਦੇ ਵਿੱਚੋਂ ਹੀ ਇਹ ਵੀ ਹੈ ਵੱਛੀ ਇੱਕ। ਫੁੱਲ ਸਿਹਤਮੰਦ ਹੈ, ਨਰੋਈ ਫੁੱਲ ਹੈ, ਵਧੀਆ ਤਰੀਕੇ ਨਾਲ ਦੁੱਧ ਪੀ ਕੇ ਕਾਫ ਸਟਾਰਟਰ ਖਾ ਕੇ ਪਲੀ ਵੀ ਵੱਛੀ ਹੈ। ਮੋੜ ਲਾ ਬਾਈ। ਸੋ ਇਹ ਵੱਛੀ ਜਿਹੜੀ 4 ਨੰਬਰ ਤੇ ਸੀ, ਉਹੀ ਪਾਸੇ ਗੱਗੀ ਬਾਈ। ਇਹ ਵੀ ਵੱਛੀ ਫੇਰ ਦੇਖੋ ਇਹਨੂੰ। 5 ਨੰਬਰ ਤੇ ਇੱਕ ਹੋਰ ਵੱਛੀ ਬਾਈ ਤੋਰੂਗਾ। ਇਹਦਾ ਵੀ ਢਾਂਚਾ ਤੁਸੀਂ ਦੇਖੋ। ਇਦਾਂ ਦੇ ਛੋਟੇ ਬੱਚੇ ਖਰੀਦਦੇ ਹੋ ਤਾਂ ਫਾਇਦਾ ਇਹ ਹੋ ਜਾਂਦਾ ਦੋਸਤੋ ਵੀ ਇੱਕ ਤਾਂ ਇਹਨਾਂ ਦੇ ਵਿੱਚ ਨੁਕਸ ਨਿਕਲਣ ਦੀ ਚਾਂਸ ਬਹੁਤ ਘੱਟ ਹੁੰਦੇ ਆ, ਦੂਜਾ ਇਹ ਆ ਵੀ ਇਹਨਾਂ ਨੂੰ ਤੁਸੀਂ ਆਪਦੀ ਮਨਪਸੰਦ ਦਾ ਸੀਮਨ ਲਵਾ ਸਕਦੇ ਹੋ। ਵੱਛੀ ਦੇਖੋ, ਇਹਦੀ ਵੀ ਬਿਊਟੀ ਦੇਖ ਸਕਦੇ ਹੋ, ਵਾਈਟ ਰੰਗ ਦਾ ਫੇਸ ਹੈ, ਸੋਹਣਾ ਢਾਂਚਾ, ਹਜੇ ਬੱਚਾ ਹੀ ਹੈ। ਲੈ ਚੱਲ ਬਈ। 4-4 5-5 ਮਹੀਨੇ ਲੈਣਗੀਆਂ AI ਹੋਣ ਚ ਹਜੇ ਇਹ। ਚੰਗੀਆਂ ਸੰਭਾਲਦੇ ਹੋ, ਦਸੰਬਰ ਮਹੀਨੇ 'ਚ ਜਾ ਕੇ AI ਕਰਾਇਓ, ਰੁੱਤ 'ਚ ਸੂ ਪੈਣਗੀਆਂ, ਫਿਰ ਤੁਹਾਨੂੰ 2 ਰੁਪਏ ਪ੍ਰੋਫਿਟ ਪਸ਼ੂ ਦੇਊਗਾ। ਡੱਬੀ ਵੱਛੀ, ਸੋਹਣਾ ਢਾਂਚਾ, ਛੋਟੀ ਉਮਰ ਹੈ ਇਹਦੀ ਵੀ। ਲਿਆ ਬਈ ਬੰਦ। ਜਿਹਨੇ ਬਾਹਲੀਆਂ ਵੱਡੀਆਂ ਗਾਵਾਂ ਤੇ ਇਨਵੈਸਟਮੈਂਟ ਨਹੀਂ ਕਰਨੀ, ਸ਼ੁਰੂਆਤ ਘੱਟ ਤੋਂ ਕਰਨੀ ਚਾਹੁੰਦਾ, ਤਾਂ ਸਿਲੈਕਟ ਕਰਕੇ ਵਿੱਚੋਂ 5-7 ਵੱਛੀਆਂ ਪਾ ਲਓ, ਅਗਲੇ ਸਾਲ ਤੁਹਾਡੇ ਕੋਲ ਦੁੱਧ ਹੋ ਜਾਊਗਾ। HF ਸਾਂਭਣੀ ਵੀ ਆ ਜਾਣੀ ਹੈ ਇਹਨਾਂ ਨੂੰ ਦੇਖ ਕੇ, ਇਹਨਾਂ ਤੋਂ ਸਿੱਖ ਕੇ, ਤੇ ਜਦੋਂ ਸੂਣਗੀਆਂ ਸੈਕਸਡ ਸੀਮਨ ਲੱਗਾ ਹੋਇਆ ਤਾਂ ਵੱਛੀਆਂ ਵੀ ਦੁੱਗਣੀਆਂ ਹੋ ਜਾਣਗੀਆਂ। ਇਹ ਵੀ ਵੱਛੀ ਦੇਖਿਓ ਤੁਸੀਂ, ਫੁੱਲ ਸੰਭੀ ਹੋਈ ਹੈ, ਵਜਨ ਦੇਖ ਲਓ, ਢਾਂਚਾ ਦੇਖੋ, ਬਹੁਤ ਸੋਹਣੀ ਗਾਂ ਬਣੂਗੀ ਤੁਸੀਂ। ਲਿਆ ਬਈ ਮੋੜ। ਡਾਂਸ ਕਰਦੀ ਜਿਵੇਂ ਸਿਖਾਈ ਹੁੰਦੀ ਹੈ।
ਵੱਡੀਆਂ ਵੱਛੀਆਂ ਬਹੁਤ ਨਿਕਲ ਆਉਂਦੀਆਂ, ਪਰ ਇੱਕੋ ਲੋਟ ਦੇ ਵਿੱਚ ਏਡੀਆਂ ਇੱਕੋ ਜਿਹੀ ਏਜ ਦੀਆਂ ਵੱਛੀਆਂ 13, ਇਹ ਬਹੁਤ ਘੱਟ ਵੀਡੀਓ ਬਣਾਈ ਹੈ। ਪੰਜ ਪੰਜ ਚਾਰ ਚਾਰ ਨਗ ਆਮ ਬਹੁਤੀਆਂ ਵੀਡੀਓ 'ਚ ਏਡੇ ਏਡੇ ਹੁੰਦੇ ਆ, ਪਰ ਅੱਜ ਸਾਰਾ ਲੋਟ ਹੀ ਇੱਕ ਸੇਮ ਏਜ ਗਰੁੱਪ ਦਾ ਹੀ ਹੈ, ਜਿਹੜੀਆਂ ਛੋਟੀ ਉਮਰ ਦੇ ਬੱਚੇ ਆ। ਦੰਦ ਵੀ ਨਹੀਂ ਦੇਖਣ ਦੀ ਲੋੜ ਪੈਣੀ ਤੁਹਾਨੂੰ ਆ ਕੇ, ਬਸ ਤੁਸੀਂ ਵੱਛੀਆਂ ਪਸੰਦ ਕਰਨੀਆਂ। ਮੋੜ ਲਓ। ਸੋ ਅਸੀਂ 8 ਨੰਬਰ ਤੇ ਵੱਛੀ ਤੁਹਾਨੂੰ ਦਿਖਾਈ ਸੀ, 9 ਨੰਬਰ ਤੇ ਵੱਛੀ ਬਾਈ ਹੁਣ ਖੋਲ ਰਿਹਾ। ਰੰਗ ਰੂਪ ਇਹਦਾ ਵੀ ਤੁਸੀਂ ਦੇਖ ਲਓ। ਹਜੇ ਇਹ ਬੱਚੇ ਆ, ਜਿਵੇਂ ਜਿਵੇਂ ਵੱਡੇ ਹੋਣਗੇ ਇਹਨਾਂ ਦੀਆਂ ਲੂਈਆਂ ਝੜਨਗੀਆਂ, ਨਵੇਂ ਵਾਲ ਆਉਣਗੇ, ਫਿਰ ਕੁਛ ਬਾਡੀ ਇਹਨਾਂ ਦੀ ਜਿਹੜੀ ਉਹਦੀ ਡਿਵੈਲਪਮੈਂਟ ਹੋਊਗੀ ਤੇ ਹੋਰ ਸੋਹਣੀਆਂ ਲੱਗਣਗੀਆਂ ਤੁਹਾਨੂੰ। 10 ਨੰਬਰ ਤੇ ਵੱਛੀ ਇੱਕ ਬਾਈ ਤੋਰੂਗਾ। ਨਿਰਮਲ ਉਧਰ ਨੂੰ ਲੈ ਚੱਲੀ ਬਾਈ। ਇਹਦੀ ਵੀ ਸਿਹਤ ਬਹੁਤ ਸੋਹਣੀ ਹੈ, ਢਾਂਚਾ ਬਹੁਤ ਇਹਦਾ ਵੀ ਚੰਗਾ ਦਿਸਦਾ। ਲਿਆ ਬਾਈ। 11 ਨੰਬਰ।
ਇਹ ਨਿੱਗਰ ਹੈ, ਤੋਂ ਬਾਅਦ ਵੱਛੀਆਂ ਥੋੜੀਆਂ ਜਿਹੀਆਂ ਨੇ, 4-5 ਆਈ।
ਸਹੀ।
ਹਾਂਜੀ,
ਸੋ ਦੋਸਤੋ ਇਹ ਥੋੜੀਆਂ ਉਹਨਾਂ ਨਾਲੋਂ ਵੱਡੀਆਂ, ਭਾਰੀਆਂ, ਵਜਨ ਜ਼ਿਆਦਾ ਹੈ। ਢਾਂਚਾ ਦੇਖਿਓ ਵੱਛੀ ਦਾ, ਇਹਦਾ ਵੀ ਬਹੁਤ ਸੋਹਣੀ ਵੱਛੀ ਹੈ। ਲੈ ਚਲੋ। 12 ਨੰਬਰ ਵੱਛੀ ਦੇਖਿਓ ਹੁਣ। ਬਣਾਵਟ ਦੇਖੋ, ਮੱਥੇ ਦੇ ਵਿੱਚ ਜਿਹੜਾ ਉਹ ਵਾਈਟ ਰੰਗ ਆ ਬੜਾ ਸੋਹਣਾ, ਸਿੱਧਾ ਪਟਾ ਮੱਥੇ ਦੇ ਵਿੱਚ। ਢਾਂਚਾ ਦੇਖੋ ਵੱਛੀ ਦਾ, ਖੜਨੀ ਖੁੜਨੀ ਦੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਹੈ ਦੋਸਤੋ ਇਹ ਵੀ। 12 ਨੰਬਰ ਦੇ ਉੱਤੇ ਤੁਹਾਨੂੰ ਇਹ ਦਿਖਾ ਰਹੇ ਹਾਂ। ਟੋਟਲ 13 ਨਗ ਸੀ। 13 ਨੰਬਰ ਤੇ ਇੱਕ ਇਹਦੇ ਨਾਲੋਂ ਵੀ ਥੋੜੀ ਵੱਡੀ ਦਿਸਦੀ ਹੈ ਕੱਦ ਕਾਠ 'ਚ, ਉਹ ਵੱਛੀ ਤੁਹਾਨੂੰ ਦਿਖਾਊਂਗਾ। ਉਮਰ ਸਾਰੀਆਂ ਦੀ ਛੋਟੀ ਹੈ, ਦੰਦੋਂ ਸਾਰੀਆਂ ਖੀਰੀਆਂ, ਛੋਟੇ ਬੱਚੇ ਹੈ।
ਦੇਖੋ ਸਟਰਕਚਰ। ਅੱਗੇ ਕਣਕ ਵੱਢਣ ਤੋਂ ਬਾਅਦ ਚ ਮੱਕੀ ਬਹੁਤੇ ਭਰਾਵਾਂ ਨੇ ਬੀਜ ਲੈਣੀ ਹੈ, ਸਾਈਲੇਜ ਪਾ ਲੈਣਾ। ਕੱਲਾ ਸਾਈਲੇਜ ਪਾਉਂਦੇ ਰਹੋ ਜੇ, ਨਾਲ ਮਿਨਰਲ ਮਿਕਸਚਰ ਜਿਹੜੇ ਉਹ ਨਾ ਬੰਦ ਕਰਿਓ। ਇਹਨਾਂ ਵੱਛੀਆਂ ਤੋਂ ਤੁਸੀਂ ਕਮਾਈ ਲੈ ਲਓਗੇ, ਮਤਲਬ ਭਾਵੇਂ ਫੀਡ ਵੀ ਇੱਕ ਟਾਈਮ ਨਾ ਪਾਇਓ ਤਾਂ ਵੀ ਸਰ ਜੂ। ਫਾਰਮ ਦੇ ਵਿੱਚੋਂ ਆਈ ਹੈ ਦੋਸਤੋ ਵੱਛੀ, ਖੁੱਲੀ ਫਿਰਦੀ। ਸੋ ਵੱਛੀ ਇਹ 13 ਨੰਬਰ ਤੇ ਸੀਗੀ। ਟੋਟਲ ਨਗ 13 ਦੋਸਤੋ। ਫਿਰ ਤੁਹਾਨੂੰ ਦੱਸ ਦਿੰਦਾ ਵੀ ਭੁੱਚੋ ਖੁਰਦ ਦੇ ਵਿੱਚੋਂ ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ। ਵੱਛੀਆਂ ਇੱਥੇ ਹਰ ਟਾਈਮ ਵਿਕਰੀ ਵਾਲੀਆਂ ਹੁੰਦੀਆਂ, ਪਰ ਅੱਜ ਇੱਕੋ ਜਿਹੇ ਏਜ ਗਰੁੱਪ ਦੀਆਂ 13 ਵੱਛੀਆਂ ਹੈ। ਛੋਟੀਆਂ ਵੱਛੀਆਂ ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਹੈ ਤਾਂ ਤੁਸੀਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਪਸ਼ੂ ਖਰੀਦਣਾ ਆਪਦੀ ਮਰਜ਼ੀ ਦੇ ਨਾਲ ਹੈ ਤੇ ਤਸੱਲੀ ਕਰਨ ਦਾ ਹੱਕ ਹੈ। ਧੰਨਵਾਦ।